ਸਾਡੇ ਜਿਹੜੇ ਸੀਨੀਅਰ ਆਫੀਸਰ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ ਟਾਈਮ ਟੂ ਟਾਈਮ, ਉਹਨਾਂ ਦੇ ਸੰਬੰਧ ਵਿੱਚ ਜਿਹੜੇ ਲੋਕ ਨਸ਼ਾ ਦਾ ਤਸਕਰੀ ਜਾਂ ਨਸ਼ਾ ਵੇਚਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਸਾਡੇ ਐਸਐਚਓ ਪਤਾਰਾ ਬਲਜੀਤ ਸਿੰਘ ਇੰਸਪੈਕਟਰ ਪਲੱਸ ਇਹਨਾਂ ਦੀ ਜਿਹੜੀ ਟੀਮ ਹੈਗੀ ਆ, ਇਹ ਕੱਲ ਦੁਪਹਿਰੇ ਅਹ, ਗਏ ਸੀਗੇ ਰੇਡ ਕਰਨ ਵਾਸਤੇ। ਇਹਨਾਂ ਕੋਲ ਕੁਝ ਇਨਫੋਰਮੇਸ਼ਨ ਆਈ ਸੀ ਪਤਾਰਾ ਥਾਣੇ ਦੇ ਏਰੀਏ ਦੇ ਵਿੱਚ, ਪਤਾਰਾ ਪਿੰਡ ਦੇ ਵਿੱਚ, ਕਿ ਕੁਝ ਲੋਕ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਹਰਮਨਜੋਤ ਸਿੰਘ ਹੈਗਾ, ਇੱਕ ਲੜਕਾ ਗਗਨਦੀਪ ਸਿੰਘ ਹੈ, ਇੱਕ ਤਰਲੋਕ ਲਾਲ ਉਰਫ ਹਰਮਨ ਸੰਧੂ ਹੈ, ਇੱਕ ਗੁਰਜੀਤ ਸਿੰਘ ਉਰਫ ਜੀਤਾ ਹੈ, ਇੱਕ ਪ੍ਰਗਟ ਸਿੰਘ ਉਰਫ ਸੋਨੂ ਹੈ ਤੇ ਇੱਕ ਸੰਦੀਪ ਕੁਮਾਰ ਉਰਫ ਸੀਪਾ। ਇਹ ਜਿਹੜੇ ਸਾਰੇ ਜਣੇ ਨੇ, ਇਹ ਇਹ ਸਾਰੇ ਇੱਕ ਮਕਾਨ ਜਿਹੜਾ ਕਿ ਤਰਲੋਕ ਲਾਲ ਉਰਫ ਹਰਮਨ ਸੰਧੂ ਦਾ ਮਕਾਨ ਹੈ, ਉਹਦੇ ਅੰਦਰ ਬੈਠ ਕੇ ਨਸ਼ਾ ਕਰਦੇ ਨੇ ਤੇ ਪਲੱਸ ਜਿਹੜੇ ਹੋਰ ਛੋਟੀ ਉਮਰ ਦੇ ਭੋਲੇ ਭਾਲੇ ਬੱਚੇ ਨੇ, ਉਹਨਾਂ ਨੂੰ ਉੱਥੇ ਨਸ਼ਾ ਕਰਨ ਦਾ ਵਾਸਤੇ ਜਗ੍ਹਾ ਪ੍ਰੋਵਾਈਡ ਕਰਦੇ ਨੇ ਤੇ ਉਹਨਾਂ ਨੂੰ ਐਲਿਓਰ ਕਰਦੇ ਨੇ ਕਿ ਉਹ ਵੀ ਇਹ ਨਸ਼ਾ ਕਰਨ ਤੇ ਉਹ ਅੱਗੇ ਇਹਨਾਂ ਦੇ ਗਾਹਕ ਬਣਨ। ਇਹਨਾਂ ਨੇ ਜਦੋਂ ਉੱਥੇ ਰੇਡ ਕੀਤਾ ਤਾਂ ਜਦੋਂ ਇਹਨਾਂ ਨੇ ਬਾਹਰਲੇ ਪਾਸੇ ਦੀ ਉਹਨਾਂ ਨੇ ਤਾਲਾ ਲਗਾਇਆ ਹੋਇਆ ਸੀਗਾ, ਬਟ ਕਿ ਅੰਦਰ ਉਹ ਆਪ ਸੀਗੇ। ਬਟ ਕਿਉਂਕਿ ਇਨਫੋਰਮੇਸ਼ਨ ਸਾਡੇ ਕੋਲ ਜਿਹੜੀ ਸੀਗੀ, ਸਾਡੇ ਐਸਐਚਓ ਸਾਹਿਬ ਦੇ ਕੋਲ, ਬਿਲਕੁਲ ਐਕਿਊਰੇਟ ਸੀਗੀ, ਤੇ ਜਦੋਂ ਇਹਨਾਂ ਨੇ ਦਰਵਾਜ਼ਾ ਨੌਕ ਕੀਤਾ ਤਾਂ ਉਹਨਾਂ ਨੇ ਦੇਖਿਆ ਕਿ ਹੁਣ ਅੰਦਰੋਂ ਭੱਜਣ ਨੂੰ ਕੋਈ ਜਗ੍ਹਾ ਨਹੀਂ ਨਿਕਲਣੀ, ਤਾਂ ਉਹਨਾਂ ਨੇ ਸਾਡੀ ਜਿਹੜੀ ਪੁਲਿਸ ਪਾਰਟੀ ਹੈ ਉਹਦੇ ਉੱਤੇ ਹੀ ਅਟੈਕ ਕਰ ਦਿੱਤਾ, ਜਿਹਦੇ ਵਿੱਚੋਂ ਜਿਹੜਾ ਤਰਲੋਕ ਲਾਲ ਉਰਫ ਹਰਮਨ ਸੰਧੂ ਹੈ, ਇਹਨੇ ਇਹਦੇ ਕੋਲ ਇੱਕ ਵੱਡੇ ਸਾਈਜ਼ ਦੀ ਖੱਡੇ ਜੈਸੀ ਅ, ਬਣਤਰ ਦੀ ਇੱਕ ਕਿਰਪਾਨ ਸੀ, ਉਹਦੇ ਨਾਲ ਇਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ, ਜਿਹਦੇ ਵਿੱਚ ਸਾਡੇ ਦੋ ਕਰਮਚਾਰੀ ਜਿਹੜੇ ਆ ਉਹ ਜ਼ਖਮੀ ਹੋਏ। ਇਹਦੇ ਵਿੱਚ ਇੱਕ ਲੜਕਾ ਸਾਡਾ ਸੀਨੀਅਰ ਕਾਂਸਟੇਬਲ ਹੈ ਜਸਵੀਰ ਸਿੰਘ, ਉਹਦੇ ਵੀ ਸ਼ਦੀਦ ਸੱਟਾਂ ਲੱਗੀਆਂ ਤੇ ਪਲੱਸ ਇੱਕ ਲੜਕਾ, ਅਹ ਉਹਦਾ ਨਾਮ ਹੈ ਜੀ ਬਲਜਿੰਦਰ ਸਿੰਘ, ਬਲਜਿੰਦਰ ਸਿੰਘ ਦੇ ਵੀ ਸੱਟਾਂ ਲੱਗੀਆਂ। ਤੇ ਉਹਨਾਂ ਨੇ ਛੱਤ ਤੇ ਚੜ੍ਹ ਕੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੇ, ਸਾਡੇ ਐਸਐਚਓ ਸਾਹਿਬ ਦੇ ਜਿਹੜੀਆਂ ਸੱਟ- ਅਹ ਇੱਟਾਂ ਰੋੜੇ ਮਾਰੇ ਤੇ ਇਹਨਾਂ ਦੇ ਸੱਟਾਂ ਲੱਗੀਆਂ। ਤੇ ਅਸੀਂ ਉਹ ਜਿਹੜੇ ਪੁਲਿਸ ਕਰਮਚਾਰੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਸੀਗੀਆਂ, ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਉਹਨਾਂ ਦਾ ਇਲਾਜ ਕਰਵਾਉਣ ਵਾਸਤੇ ਉਹਨਾਂ ਨੂੰ ਹਸਪੀਟਲ ਭੇਜਿਆ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਜੋ ਉਹਦੀ ਬਣਦੀ ਇੱਕ ਕਾਰਵਾਈ ਹੈ, ਉਹਦੇ ਸੰਬੰਧੀ ਕਾਰਵਾਈ ਕੀਤੀ ਤੇ ਇੱਕ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਤਿੰਨ ਸੌ ਬੱਤੀ, ਇੱਕ ਸੌ ਛਿਆਸੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਥਾਣਾ ਪਤਾਰਾ 'ਚ ਦਰਜ ਕੀਤੀ ਹੈ। ਇਹਦੇ ਵਿੱਚ ਕਿਉਂਕਿ ਫੋਰਸ ਦੀ ਵੱਧ ਲੋੜ ਸੀ, ਕਿਉਂਕਿ ਅਟੈਕਰਸ ਨੇ ਇਹ, ਇਹਨਾਂ ਦੀ ਹਿਸਟਰੀ ਇਹੀ ਸੀਗੀ ਕਿ ਇਹ ਅਟੈਕ ਕਰਦੇ ਨੇ। ਅਸੀਂ ਵੱਧ ਫੋਰਸ ਲਗਾ ਕੇ ਇਹਨਾਂ ਨੂੰ ਕੱਲ ਸ਼ਾਮੀ ਤਿੰਨ ਅਕਿਊਜ਼ਡ ਜਿਹੜੇ ਨੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਜਿਹੜੇ ਗ੍ਰਿਫਤਾਰ ਕੀਤੇ ਹੋਏ ਅਕਿਊਜ਼ਡ ਨੇ, ਉਹਨਾਂ ਵਿੱਚੋਂ ਇੱਕ ਹਰਮਨਜੋਤ ਸਿੰਘ ਸਨ of late Kulwant Singh, Gurjeet Singh ਉਰਫ ਜੀਤਾ ਤੇ ਪ੍ਰਗਟ ਸਿੰਘ ਉਰਫ ਸੋਨੂ, ਇਹ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤੇ ਜਿਹੜੇ ਤਿੰਨ ਗ੍ਰਿਫਤਾਰ ਕਰਨ ਵਾਲੇ ਬਾਕੀ ਨੇ, ਤਰਲੋਕ ਲਾਲ ਉਰਫ ਹਰਮਨ ਸੰਧੂ, ਗਗਨਦੀਪ ਸਿੰਘ ਉਰਫ ਗਗਨਦੀਪ ਸਨ of late Kulwant Singh ਤੇ ਸੰਦੀਪ ਕੁਮਾਰ ਸੀਪਾ, ਇਹ ਤਿੰਨ ਜਣਿਆਂ ਨੂੰ ਜਿਹੜਾ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ। ਇਹਨਾਂ ਦੇ ਪਿੱਛੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਆਪਣੀ ਰੇਡਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਜਲਦੀ ਤੋਂ ਜਲਦੀ ਕਰ ਲਵਾਂਗੇ। ਜਿਹੜਾ ਮੇਨ ਮੁੱਖ ਦੋਸ਼ੀ ਹੈ ਇਸ ਕੇਸ ਦੇ ਵਿੱਚ, ਜੇ- ਜੇਕਰ ਅਸੀਂ, ਹਾਲਾਂਕਿ ਅਕਿਊਜ਼ਡ ਤਾਂ ਇਹ ਛੇ ਦੇ ਛੇ ਕਾਮਨ ਇੰਟੈਂਸ਼ਨ ਦੇ ਨਾਲ ਨੇ, ਸਾਰਿਆਂ ਦਾ ਇਕੱਠਿਆਂ ਦਾ ਪੂਰਾ ਰੋਲ ਹੈ, ਬਟ ਜਿਹੜਾ ਮੇਨ ਪ੍ਰਾਈਮ ਅਕਿਊਜ਼ਡ ਹੈ ਇਹਨਾਂ ਦੇ ਵਿੱਚ ਵੀ, ਉਹ ਹੈ ਅਹ, ਤਰਲੋਕ ਲਾਲ ਉਰਫ ਹਰਮਨ ਸੰਧੂ। ਹਰਮਨ ਸੰਧੂ ਜਿਹੜਾ ਹੈ, ਇਹ ਪਹਿਲਾਂ ਵੀ ਇਹਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਪਹਿਲਾ ਮੁਕੱਦਮਾ ਇਹਦੇ ਖਿਲਾਫ ਛਿਆਲੀ ਨੰਬਰ ਐਫ ਆਈ ਆਰ ਹੈ, ਜੇ- ਜਿਹੜੀ ਕਿ ਛੱਬੀ ਅੱਠ ਦੋ ਹਜ਼ਾਰ ਤੇਈ ਨੂੰ ਦਰਜ ਹੋਇਆ ਸੀਗਾ। ਉਹਦੇ ਵਿੱਚ ਇਹਦੇ ਖਿਲਾਫ, ਇਹਦੇ ਕੋਲੋਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ ਤੇ ਉਹ ਕੇਸ ਦੇ ਵਿੱਚ ਇਹ ਪਤਾ ਲੱਗਿਆ ਜੇ ਅਸੀਂ ਬਾਕੀ ਕਨਫਰਮ ਕਰ ਰਹੇ ਹਾਂ ਕਿ ਇਹਨੂੰ ਸਜ਼ਾ ਵੀ ਹੋ ਚੁੱਕੀ ਹੈ ਉਹਦੇ ਵਿੱਚ। ਤੇ ਦੂਸਰਾ ਕੇਸ ਇਹਦੇ ਖਿਲਾਫ ਇੱਕ ਸੌ ਛੇ ਨੰਬਰ ਐਫ ਆਈ ਆਰ ਹੈ, ਇਹ ਸਾਲ ਦੋ ਹਜ਼ਾਰ ਵੀਹ ਚ ਦਰਜ ਹੋਇਆ ਸੀਗਾ। ਉਹਦੇ ਵਿੱਚ ਇਹਨੇ ਅਹ, ਕਿਸੇ ਲੇਡੀ ਦੇ ਨਾਲ ਬਦਸਲੂਕੀ ਕਰੀ ਸੀ। ਤਿੰਨ ਸੌ ਚੁਰੰਜਾ ਡੀ ਔਰ ਤਿੰਨ ਸੌ ਚੁਰੰਜਾ ਆਈਪੀਸੀ, ਪੰਜ ਸੌ ਛੇ, ਪੰਜ ਸੌ ਨੌਂ ਆਈਪੀਸੀ ਦੇ ਤਹਿਤ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਵੀ ਇਹ ਜਿਹੜੀ ਹੈ ਟ੍ਰਾਇਲ ਫੇਸ ਕਰ ਰਿਹਾ। ਤੋ ਮੇਰੀ ਅਹ, ਸਾਰੇ ਅਹ, ਜਿਹੜੇ ਵੀ ਸਾਡੇ ਸਮਾਜ ਦੇ ਲੋਕ ਨੇ, ਕਿ ਸਾਨੂੰ ਇਨਫੋਰਮੇਸ਼ਨ ਦੇਣ ਕਿ ਜਿਹੜੇ ਲੋਕ ਨਸ਼ੇ ਦੀ ਤਸਕਰੀ ਜਾਂ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਹੈਗੇ ਨੇ। ਹੁਣ ਜਿਸ ਤਰ੍ਹਾਂ ਇਹ ਸਾਡੇ ਕੋਲੇ ਪੁਖਤਾ ਜਾਣਕਾਰੀ ਆਈ ਸੀ, ਤਾਂ ਪੁਲਿਸ ਨੇ ਆਪਣਾ ਪੂਰਾ ਜ਼ੋਰ ਲਗਾ ਕੇ ਇਹਦੇ ਉੱਤੇ ਕਾਰਵਾਈ ਕੀਤੀ ਹੈ। ਅਗਰ ਸਾਨੂੰ ਪ੍ਰੋਪਰ ਸਹੀ ਇਨਫੋਰਮੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇਗੀ, ਤਾਂ ਅਸੀਂ ਜਿੰਨੇ ਵੀ ਗਲਤ ਕੰਮ ਕਰਨ ਵਾਲੇ ਵਿਅਕਤੀ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।